ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਬਾਈ ਜੀ। ਆਪਾਂ ਖੜੇ ਹਾਂ ਸ਼ਹਿਰ ਲੁਧਿਆਣੇ ਦੇ ਵਿੱਚ ਤੇ ਕਾਰਾਂ ਸਾਰੀਆਂ ਪੰਜਾਬ ਨੰਬਰ ਦੀਆਂ ਦਿਖਾਉਣੀਆਂ ਨੇ ਤੁਹਾਨੂੰ ਤੇ ਮੋਸਟ ਡਿਮਾਂਡੇਬਲ ਕਾਰਾਂ ਦਿਖਾਉਣੀਆਂ ਨੇ, ਜਿੱਦਾਂ ਕਿ ਮੋਡੀਫਾਈਡ ਥਾਰ, ਕਾਲੇ ਰੰਗ ਦੀ ਵਰਨਾ, ਜਿਹੜੀਆਂ ਕਿ ਘੱਟ ਮਿਲਦੀਆਂ ਨੇ ਗੱਡੀਆਂ। ਤੁਹਾਡੀਆਂ ਡਿਮਾਂਡਾਂ ਪੂਰੀਆਂ ਕਰ ਰਹੇ ਹਾਂ। ਆਪਾਂ ਖੜੇ ਬਾਈ ਜੀ ਗੁਜਰਾਲ ਮੋਟਰ ਲੁਧਿਆਣੇ ਸ਼ਹਿਰ। ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਮਨਜੋਤ ਬਾਈ ਆਪਣੇ ਨਾਲ ਆ। ਹੋਰ ਸਿਹਤਾਂ ਠੀਕ ਨੇ ਵੀਰੇ?
ਸਭ ਵਧੀਆ, ਤੁਸੀਂ ਸੁਣਾਓ ਜੀ?
ਜੀ ਬਹੁਤ ਵਧੀਆ। ਇੱਕ ਵਾਰ ਵੀਰੇ ਆਪਣੀ, thank you ਵੀਰੇ, ਇੱਕ ਵਾਰ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ ਕਿੱਥੇ ਖੜੇ ਆਪਾਂ।
Welcome ਜੀ। ਸਰ, ਮੇਨ ਫਿਰੋਜ਼ਪੁਰ ਰੋਡ ਹੈ, ਬੱਦੋਵਾਲ ਫਾਟਕ ਤੋਂ ਪਹਿਲਾਂ ਲੈਫਟ ਹੈਂਡ ਸਾਈਡ ਤੇ ਬਿਗ ਕਾਰ ਬਾਜ਼ਾਰ ਆਉਂਦਾ, ਉਹਦੇ ਵਿੱਚ ਗੁਜਰਾਲ ਮੋਟਰਸ ਹੈ ਆਪਣੀ ਸ਼ਾਪ ਦਾ ਨਾਮ, ਤੁਸੀਂ ਉੱਥੇ ਆਉਣਾ।
ਜੀ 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 ਹਾਂ, ਫਿਰੋਜ਼ਪੁਰ ਰੋਡ ਦੇ ਉੱਤੇ ਬਿੱਗ ਕਾਰ ਬਾਜ਼ਾਰ ਦੀ ਲੋਕੇਸ਼ਨ ਲਾ ਕੇ ਆ ਸਕਦੇ ਹੋ ਤੁਸੀਂ ਦੋ ਨੰਬਰ ਗੇਟ ਦੇ ਅੰਦਰ, ਹਨਾ?
ਹਾਂਜੀ ਹਾਂਜੀ,
ਠੀਕ ਹੈ ਵੀਰੇ। ਤੇ ਫਿਰ ਵੀਰੇ ਸਟਾਰਟ ਕਰਦੇ ਆ ਦਿਖਾਉਣੀਆਂ ਕਾਰਾਂ, ਇੱਥੋਂ ਵਰਨਾ ਤੋਂ ਕਰ ਦਈਏ। ਥੋੜਾ ਜਿਹਾ ਵੋਲੀਅਮ ਥੋੜਾ ਹਾਈ ਰੱਖਿਓ ਆਪਣਾ, ਠੀਕ ਹੈ?
ਵਰਨਾ ਸ਼ੁਰੂ ਕਰ। ਠੀਕ ਹੈ ਸਰ, ਠੀਕ ਹੈ।
ਦੱਸਿਓ ਵੀਰੇ।
ਇਹ ਸਰ ਦੋ ਹਜ਼ਾਰ ਇੱਕੀ ਮਾਡਲ ਵਰਨਾ S X with ਸਨਰੂਫ ਹੈ, ਫ਼ਸਟ owner ਕਾਰ ਹੈ, ਪੈਂਹਠ ਹਜ਼ਾਰ ਵਿੱਚ ਸਰਵਿਸ ਰਿਕਾਰਡ ਚੱਲੀ ਹੈ।
ਜੀ ਠੀਕ ਹੈ। ਹੂੰ
ਇਹ ਕਾਰ ਸਰ ਆਪਾਂ ਤੁਹਾਨੂੰ ਸਵਾ ਦਸ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸਵਾ ਦਸ ਲੱਖ ਰੁਪਏ ਦੀ।
ਫੁੱਲੀ ਮੋਡੀਫਾਈਡ ਹੈ, ਅਲੋਏ ਟਾਇਰ ਲੱਗੇ ਹੈ ਸਰ ਕਾਰ ਨੂੰ।
ਠੀਕ ਹੈ ਵੀਰੇ। ਡੀਜ਼ਲ ਕਿ ਪੈਟਰੋਲ?
ਇਹ ਡੀਜ਼ਲ ਕਾਰ ਹੈ ਸਰ, ਐਸ ਐਕਸ।
ਡੀਜ਼ਲ ਦੀ ਕਾਰ ਆ ਬਾਈ ਜੀ, ਅੰਦਰੋਂ ਚੈੱਕ ਕਰੋ, ਬਹੁਤ ਸੋਹਣੀ ਕਾਰ ਆ, ਸਨਰੂਫ ਵਾਲੀ, ਸਵਾ ਦਸ ਲੱਖ ਦੀ।
ਹਾਂਜੀ ਹਾਂਜੀ ਸਰ, ਲੱਖ ਤੋਂ ਦੋ ਲੱਖ ਰੁਪਇਆ ਲੋਨ ਕਰਾ ਦਾਂਗੇ
ਡਾਊਨ ਪੇਮੈਂਟ ਕਿੰਨੀ ਦੀ? ਬਾਕੀ ਲੋਨ ਹੋ ਜਾਊਗਾ। ਠੀਕ ਹੈ ਵੀਰੇ। ਲੋਨ ਕਿੰਨੇ ਕੁ ਟਾਈਮ ਦੇ ਵਿੱਚ ਕਰਾ ਦਿੰਦੇ ਆ ਵੀਰੇ ਆਪਾਂ?
ਸਰ, ਵਿਦਇਨ ਇੱਕ ਤੋਂ ਦੋ ਦਿਨ ਦੇ ਵਿੱਚ। ਬਾਕੀ ਪ੍ਰੋਫਾਈਲ ਮੈਟਰ ਕਰਦੀ ਉਹਦੇ ਵਿੱਚ ਸਰ, ਕਿੱਦਾਂ ਦੀ ਪ੍ਰੋਫਾਈਲ ਹੈ,
ਇੱਕ ਤੋਂ ਦੋ ਦਿਨ ਦੇ। ਹੂੰ ਜੀ, ਜੇ ਵਧੀਆ ਪ੍ਰੋਫਾਈਲ ਆ ਤਾਂ ਸੇਮ ਡੇ ਗੱਡੀ ਦੇ ਦੂੰ।
ਸੇਮ ਡੇ ਹੋ ਜਾਂਦੀ ਹੈ ਸਰ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਵਰਨਾ, ਦੱਸਿਓ ਜੀ।
ਵਰਨਾ ਸਰ ਦੋ ਹਜ਼ਾਰ ਬਾਈ ਐਸ ਐਕਸ ਹੈ, ਇਹ ਪਚਵੰਜਾ ਹਜ਼ਾਰ ਚੱਲੀ ਹੈ with service record sir, First owner ਦੀ ਕਾਰ ਹੈ।
ਜੀ ਠੀਕ ਹੈ।
ਇਹ ਤੁਹਾਨੂੰ ਕਾਰ ਆਪਾਂ ਦੇ ਦਾਂਗੇ ਸਵਾ ਬਾਰਾਂ ਲੱਖ ਰੁਪਏ ਦੀ, ਫੁੱਲ ਮੋਡੀਫਾਈਡ ਹੈ ਸਰ।
ਹੂੰ ਸਵਾ ਬਾਰਾਂ ਲੱਖ ਦੀ ਗੱਡੀ ਮਿਲ ਜੂ ਬਾਈ ਜੀ। ਅਲਾਏ ਟਾਇਰ ਚੈੱਕ ਕਰੋ ਕਿੰਨੇ ਸੋਹਣੇ ਪਏ ਨੇ, ਜਮਾ ਨਵੇਂ ਟਾਇਰ ਨੇ। ਤੇ ਅੰਦਰੋਂ ਕਰੋ ਕੰਡੀਸ਼ਨ ਚੈੱਕ, ਜਮਾ ਨਵੀਂ ਗੱਡੀ ਹੈ। ਤੇ ਇਹਦੀ ਡਾਊਨ ਪੇਮੈਂਟ?
ਸਰ, ਅੱਸੀ ਤੋਂ ਪਚਾਸੀ ਪਰਸੈਂਟ ਤੱਕ ਫੰਡਿੰਗ ਕਰਾ ਦਾਂਗੇ ਆਪਾਂ ਕਾਰ ਤੁਹਾਡੀ।
ਠੀਕ ਹੈ ਵੀਰੇ, ਮਤਲਬ ਦੋ ਢਾਈ ਲੱਖ ਰੁਪਈਆ ਡਾਊਨ ਪੇਮੈਂਟ।
ਹਾਂਜੀ ਹਾਂਜੀ।
ਲਓ ਜੀ, ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਥਾਰ ਮੋਡੀਫਾਈਡ ਕੀਤੀ ਹੋਈ, ਜਿਹਦੇ ਵਿੱਚ ਅਸੈਸਰੀ ਬਹੁਤ ਲੱਗੀ ਹੋਈ ਆ। ਦੱਸਿਓ ਵੀਰੇ।
ਇਹ ਥਾਰ ਹੈਗੀ ਸਰ ਦੋ ਹਜ਼ਾਰ ਬਾਈ, ਫੋਰ ਬਾਈ ਫੋਰ ਆਟੋਮੈਟਿਕ, ਤੀਹ ਹਜ਼ਾਰ ਕਿਲੋਮੀਟਰ ਚੱਲੀ ਹੈ, ਫੁੱਲੀ ਮੋਡੀਫਾਈਡ ਹੈ ਬੰਬ।
ਹੂੰ ਚੱਲ ਚੱਲੀ ਵੀ ਤੀਹ ਹਜ਼ਾਰ ਤੇ ਨੰਬਰ ਵੀ ਤੀਹ ਤੀਹ ਆ।
ਹਾਂਜੀ ਹਾਂਜੀ।
ਤੇ ਵੀਰੇ ਕੀ ਕੁਛ ਲੱਗਿਆ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਅਲੋਏ ਟਾਇਰ ਹੋ ਗਏ, ਸੀਟ ਕਵਰਸ ਹੋ ਗਏ, ਡੈਂਪਿੰਗ ਹੋ ਗਈ, ਲਾਈਟਸ, ਗ੍ਰਿਲ, ਜੋ ਵੀ ਅਸੈਸਰੀ ਆਂਦੀ ਥਾਰ ਨੂੰ ਸਰ, ਫੁੱਲੀ ਲੋਡਡ ਕਾਰ ਹੈ, ਫੁੱਲੀ ਲੋਡਡ।
ਹੂੰ ਜੀ, ਮਤਲਬ ਕੋਈ ਇਦਾਂ ਦੀ ਚੀਜ਼ ਹੈ ਨਹੀਂ ਜਿਹੜਾ ਬੰਦਾ ਕਹੇ ਯਾਰ ਆਹ ਨਹੀਂ ਲਵਾਈ, ਆਹ ਰਹਿ ਗਈ, ਹਨਾ?
ਹਾਂਜੀ ਹਾਂਜੀ, ਜੋ ਚੀਜ਼ ਥਾਰ ਲਈ ਬਣੀ ਹੈ ਸਾਰੀ ਚੀਜ਼ਾਂ ਲੱਗੀਆਂ ਸਰ।
ਹਾਂ, ਏਸੀ ਵੈਂਟ ਲੱਗੇ, ਆਰਮ ਰੈਸਟ, ਨਵੇਂ ਸੀਟ ਕਵਰ ਬਹੁਤ ਵਧੀਆ। ਤੇ ਅੰਦਰੋਂ ਬਾਈ ਜੀ ਆਹ ਦੇਖੋ ਐਮਬੀਐਸ ਲਾਈਟਾਂ ਲੱਗੀਆਂ ਹੋਈਆਂ ਨੇ ਤੇ ਸਾਰਾ ਕੁਝ ਹੀ ਲੱਗਿਆ ਹੋਇਆ ਮਤਲਬ, ਹਨਾ ਵੀਰੇ?
ਈਵਨ ਕਿ ਸੀਟਸ ਵੀ ਇਹਦੀ ਆਡੀ ਵਾਲੀ ਲੱਗੀਆਂ, ਆਡੀ ਦੀਆਂ।
ਹੂੰ ਅੱਛਾ, ਇਲੈਕਟ੍ਰੋਨਿਕ ਕਰੀਆਂ ਪਈਆਂ ਹੈ।
ਹਾਂ ਹਾਂਜੀ,
ਠੀਕ ਹੈ ਵੀਰੇ। ਆਟੋਮੈਟਿਕ ਗੇਅਰ ਦੀ ਬਾਈ ਮਾਡਲ, ਟੌਪ ਮਾਡਲ ਡੀਜ਼ਲ ਦੀ ਕਾਰ, ਤੀਹ ਹਜ਼ਾਰ ਚੱਲੀ, ਫ਼ਸਟ owner, ਤਿੰਨ
ਫ਼ਸਟ owner ਦੀ ਕਾਰ। ਇਹ ਤੁਹਾਨੂੰ ਕਾਰ ਦੇ ਦਾਂਗੇ ਸਾਢੇ ਸੋਲਾਂ ਲੱਖ ਰੁਪਏ ਦੀ, ਸੋਲਾਂ ਦੀ।
ਸਾਢੇ ਸਾਢੇ ਸੋਲਾਂ ਲੱਖ ਦੀ।
ਹਾਂਜੀ,
ਠੀਕ ਹੈ ਵੀਰੇ। ਤੇ ਜਿਹੜਾ ਵੀਡੀਓ ਦੇਖ ਕੇ ਉਹ ਮਾਨਤਾਨ ਹੋ ਜਾਊਗਾ?
ਪੂਰਾ ਕਰਾਂਗੇ ਸਰ ਮਾਨ ਤੁਹਾਨੂੰ ਉਹਦਾ।
ਠੀਕ ਹੈ ਵੀਰੇ, ਮਾਨਤਾਨ ਵਧੀਆ ਹੋ ਜੂ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਸਰ, ਦੋ ਤੋਂ ਢਾਈ ਲੱਖ ਰੁਪਇਆ।
ਦੋ ਤੋਂ ਢਾਈ ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ। ਗੱਡੀ ਬਾਈ ਜੀ ਬਹੁਤ ਬੰਬਾ। ਤੇ ਅੱਗੇ ਖੜੀ ਆ ਵੀਰੇ ਕਰੇਟਾ।
ਕਰੇਟਾ ਪੈਟਰੋਲ ਹੈ ਸਰ, ਦੋ ਹਜ਼ਾਰ ਇੱਕੀ ਮਾਡਲ ਹੈ, ਐਸ ਪਲੱਸ ਪੁਸ਼ ਬਟਨ ਵਾਲਾ ਮਾਡਲ ਹੈ, ਸਿਰਫ ਨੌ ਹਜ਼ਾਰ ਕਿਲੋਮੀਟਰ ਚੱਲੀ ਕਾਰ।
ਜੀ ਠੀਕ ਹੈ, ਨੌ ਹਜ਼ਾਰ। ਠੀਕ ਹੈ।
ਆਲ ਕਾਰ ਓਰੀਜਨਲ ਦੀ ਫੁੱਲ ਗਰੰਟੀ ਸਰ ਲਿਖ ਕੇ ਦਵਾਂਗੇ ਆਪਾਂ। ਕੋਈ ਕਾਰ ਦਾ ਪੀਸ ਪੇਂਟ ਹੋਵੇ, ਕੋਈ ਲੱਗੀ ਵੱਜੀ ਹੋਵੇ।
ਹੂੰ ਲਓ ਜੀ, ਕਰੋ ਚੈੱਕ।
ਬ੍ਰਾਂਡ ਨਿਊ ਕਾਰ ਹੈ ਸਰ, ਈਵਨ ਕਿ ਪੰਨੀਆਂ ਤੱਕ ਨਹੀਂ ਉਤਰੀ ਕਾਰ ਤੋਂ।
ਹੂੰ ਠੀਕ ਹੈ ਵੀਰੇ।
ਐਸ ਪਲੱਸ ਮਾਡਲ ਹੈ, ਪੁਸ਼ ਬਟਨ ਵਾਲਾ, ਐਕਸਟਰਾ ਅਲੋਏ ਟਾਇਰ ਕੰਪਨੀ ਵਾਲੇ ਹੀ ਲੱਗੇ ਆ।
ਜੀ ਠੀਕ ਹੈ। ਤੇ ਰੇਟ ਕੀ ਹੈ ਇਹਦਾ?
ਇਹ ਕਾਰ ਤੁਹਾਨੂੰ ਦੇ ਦਾਂਗੇ ਸਰ ਸਵਾ ਦਸ ਲੱਖ ਰੁਪਏ ਦੀ ਆਪਾਂ।
ਸਵਾ ਦਸ ਲੱਖ ਦੀ ਗੱਡੀ ਮਿਲ ਜੂ ਤੇ ਨੰਬਰ ਪਲੇਟ ਲੱਗਿਆ ਹੈ ਜ਼ੀਰੋ ਜ਼ੀਰੋ ਛਿਆਹਠ, ਤੇ ਸਵਾ ਕੁ ਲੱਖ ਰੁਪਏ ਡਾਊਨ ਪੇਮੈਂਟ ਤੇ ਲੋਨ ਹੋ ਜਾਊਗਾ।
ਹਾਂਜੀ ਹਾਂਜੀ, ਹੋ ਜਾਏਗਾ ਸਰ, ਹੋ ਜਾਏਗਾ।
ਠੀਕ ਹੈ ਜੀ। ਇਹ ਆ ਗਈ ਬਾਈ ਜੀ ਅਲਕਜ਼ਾਰ ਕਾਰ, ਦੱਸਿਓ ਵੀਰੇ ਇਹਦੇ ਬਾਰੇ।
ਅਲਕਜ਼ਾ ਸਰ ਦੋ ਹਜ਼ਾਰ ਤੇਈ ਮਾਡਲ ਹੈ, ਪਲੈਟੀਨਮ ਆਪਸ਼ਨਲ, ਸਿਰਫ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ, ਬ੍ਰਾਂਡ ਨਿਊ ਕਾਰ ਹੈ, ਆਟੋਮੈਟਿਕ ਡੀਜ਼ਲ ਦੇ ਵਿੱਚ,
ਠੀਕ ਹੈ। Automatic diesel, owner first.
First owner, full insured, ਸਿਰਫ ਦਸ ਹਜ਼ਾਰ ਚੱਲੀ, ਤੇਈ ਰਜਿਸਟਰਡ, ਚੌਵੀ।
ਹੂੰ ਠੀਕ ਹੈ ਜੀ। ਤੇ ਲਓ ਜੀ, ਕੰਡੀਸ਼ਨ ਚੈੱਕ ਕਰੋ ਅੰਦਰੋਂ, ਬਹੁਤ ਨਵੀਂ ਗੱਡੀ ਆ ਬਾਈ ਜੀ, ਆਟੋਮੈਟਿਕ ਗੇਅਰ ਦੀ, ਸਨਰੂਫ ਵਾਲੀ। ਠੀਕ ਹੈ ਵੀਰੇ, ਤੇ ਰੇਟ ਕੀ ਹੈ ਇਹਦਾ?
ਇਹ ਕਾਰ ਤੁਹਾਨੂੰ ਦੇ ਦਾਂਗੇ ਸਰ ਸਾਢੇ ਪੰਦਰਾਂ ਲੱਖ ਰੁਪਏ ਦੀ।
ਸਾਢੇ ਪੰਦਰਾਂ ਲੱਖ ਦੀ।
ਹਾਂਜੀ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਵੋਕਸਵੈਗਨ ਦੀ ਟਾਈਗਨ ਗੱਡੀ, ਦੱਸਿਓ ਵੀਰੇ।
ਟਾਈਗਨ ਦੋ ਹਜ਼ਾਰ ਇੱਕੀ ਮਾਡਲ ਹੈ ਸਰ, ਇੱਕ ਪੁਆਇੰਟ ਪੰਜ G T model ਹੈ, ਆਟੋਮੈਟਿਕ ਦੇ ਵਿੱਚ।
ਠੀਕ ਹੈ, ਠੀਕ ਹੈ ਜੀ।
ਇਹ ਨਵੀਂ ਤਕਰੀਬਨ ਬਾਈ ਲੱਖ ਰੁਪਏ ਦੀ ਕਾਰ ਪੈਂਦੀ ਸਰ।
ਠੀਕ ਹੈ।
ਇਹ ਤੁਹਾਨੂੰ ਆਪਾਂ ਦੇ ਦਾਂਗੇ ਸਰ ਸਵਾ ਗਿਆਰਾਂ ਲੱਖ ਰੁਪਏ ਦੀ ਕਾਰ ਸਿਰਫ।
ਸਵਾ ਗਿਆਰਾਂ ਲੱਖ ਦੀ।
ਹਾਂਜੀ, ਤਕਰੀਬਨ ਤਕਰੀਬਨ ਦਸ ਲੱਖ ਦਾ ਫਾਇਦਾ ਕਰਾ ਦਾਂਗੇ ਆਪਾਂ ਕਾਰ ਦੇ ਵਿੱਚ।
ਹਾਂ, ਮਾਡਲ ਕਿੰਨਾ ਕਿਹਾ?
ਇਹ ਦੋ ਹਜ਼ਾਰ ਇੱਕੀ, ਇੱਕ ਪੁਆਇੰਟ ਪੰਜ G T model ਹੈ, ਪੰਜਾਹ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ ਸਰ।
ਚੱਲੀ? ਠੀਕ ਹੈ।
ਹਾਂਜੀ, ਬ੍ਰਾਂਡ ਨਿਊ।
ਆਟੋਮੈਟਿਕ ਗੇਅਰ ਦੀ ਕਾਰ ਆ, ਪੁਸ਼ ਬਟਨ ਸਟਾਰਟ ਵਾਲੀ।
ਹਾਂਜੀ
ਠੀਕ ਹੈ ਵੀਰੇ, ਸਵਾ ਗਿਆਰਾਂ ਲੱਖ ਦੀ ਤੇ ਡਾਊਨ ਪੇਮੈਂਟ ਇਹਦੀ ਸਵਾ ਲੱਖ ਨਾਲ ਚੱਲ ਜੂ ਕੰਮ ਕਿ ਸਵਾ ਦੋ ਲੱਖ ਚਾਹੀਦਾ ਤੁਹਾਨੂੰ?
ਹਾਂਜੀ। ਨਹੀਂ ਸਰ, ਸਵਾ ਲੱਖ ਨਾਲ ਵੀ ਕੰਮ ਕਰਾ ਦਾਂ, ਕੀ ਪਤਾ ਕੀ ਪਤਾ ਸੌ ਪਰਸੈਂਟ ਦਾ ਲੋਨ ਹੀ ਕਰਾ ਦਈਏ ਭਾਜੀ ਆਪਾਂ ਕਾਰ ਤੇ, ਵੈਲਿਊ ਜ਼ਿਆਦਾ ਕਾਰ।
ਕਰਾ ਦਾਂਗੇ। ਹਾਂ, ਕਿਉਂਕਿ ਗੱਡੀ ਦੀ ਡਿਮਾਂਡ ਉਹ ਰੇਟ ਵੈਲਿਊ ਜ਼ਿਆਦਾ ਗਈ। ਹਾਂ, ਤੇ ਅੱਗੇ ਆ ਗਈ ਬਾਈ ਜੀ ਵਾਈਟ ਕਲਰ ਦੇ ਵਿੱਚ ਕਰੇਟਾ ਕਾਰ, ਦੱਸਿਓ ਜੀ ਇਹਦੇ ਬਾਰੇ।
ਹਾਂਜੀ ਹਾਂਜੀ। ਕਰੇਟਾ ਦੋ ਹਜ਼ਾਰ ਵੀਹ E X model ਹੈ, ਡੀਜ਼ਲ ਦੇ ਵਿੱਚ।
E X।
ਹਾਂਜੀ, ਸੱਤਰ ਹਜ਼ਾਰ ਚੱਲੀ ਹੈ ਵਿਦ ਰਿਕਾਰਡ, ਅਲੋਏ ਟਾਇਰ ਬਿਲਕੁਲ ਫਰੈਸ਼ ਨੇ, ਨਵੇਂ ਨੇ।
ਠੀਕ ਹੈ ਜੀ। ਹੂੰ ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ ਸਰ ਸਵਾ ਦਸ ਲੱਖ ਰੁਪਏ ਦੀ।
ਸਵਾ ਦਸ ਲੱਖ ਦੀ।
ਹਾਂਜੀ, ਫਸਟ ਓਨਰ ਦੀ ਕਾਰ ਹੈ, ਡੀਜ਼ਲ ਦੇ ਵਿੱਚ।
ਠੀਕ ਹੈ ਜੀ, ਕਰੋ ਚੈੱਕ ਬਾਈ ਜੀ। ਜੀ, ਡੀਜ਼ਲ ਦੀ E X Creta ਬਾਈ ਜੀ, ਕਰੇਟਾ ਦੇ ਵਿੱਚ ਵਿਕਣ ਵਾਲਾ ਸਭ ਤੋਂ ਵੱਧ ਜਿਹੜਾ ਵੇਰੀਐਂਟ ਵਿਕਦਾ ਉਹ ਇਹ ਕਾਰ ਹੈਗੀ, ਤੇ ਇਹਦੇ ਤੇ ਵੀ ਨੌ ਲੱਖ ਦਾ ਲੋਨ ਤਾਂ ਹੋਈ ਜਾਊਗਾ।
ਹੋ ਜਾਏਗਾ ਸਰ, ਹੋ ਜਾਏਗਾ।
ਠੀਕ ਹੈ ਜੀ। ਤੇ ਅੱਗੇ ਫੇਰ ਕਰੇਟਾ ਕਾਰ ਹੀ ਖੜੀ ਆ ਬਾਈ।
ਕਰੇਟਾ ਸਰ ਇਹ ਪੈਟਰੋਲ ਮੋਡ, ਪੈਟਰੋਲ ਹੈ, ਦੋ ਹਜ਼ਾਰ ਇੱਕੀ E X ਹੈ ਇਹ ਵੀ।
ਹੂੰ ਇੱਕੀ।
ਇਹ ਤੁਹਾਨੂੰ ਆਪਾਂ ਕਾਰ ਦੇ ਦਾਂਗੇ ਸਿਰਫ ਨੌ ਲੱਖ ਰੁਪਏ ਦੀ ਸਰ।
ਠੀਕ ਹੈ, ਨੌ ਲੱਖ ਦੀ।
ਹਾਂਜੀ,
ਉਹ ਡੀਜ਼ਲ ਦੀ E X ਦੀ ਹੈ, ਪੈਟਰੋਲ ਦੀ E X?
ਇਹ ਪੈਟਰੋਲ ਇੱਕੀ ਮਾਡਲ ਹੈ,
ਇੱਕੀ ਮਾਡਲ ਹੈ। ਕਰੋ ਜੀ ਚੈੱਕ। ਕੰਡੀਸ਼ਨ ਵਾਈਜ਼ ਬਾਈ ਜੀ ਬਹੁਤ ਸਾਫ਼ ਸੁਥਰੀ ਗੱਡੀ ਆ, ਤੇ ਗ੍ਰਿਲ ਦੀ ਚੇਂਜ ਹੋਈ ਹੈ ਨਾ, ਕ੍ਰੋਮ ਦੀ ਪਈ ਹੈ, ਕ੍ਰੋਮ ਦੀ ਗ੍ਰਿਲ ਪਈ ਹੋਈ ਹੈ ਬਸ।
ਕ੍ਰੋਮ ਗ੍ਰਿਲ ਰਹੀ ਸਰ, ਅਲੋਏ ਟਾਇਰ ਵੀ ਬਿਲਕੁਲ ਫਰੈਸ਼ ਨੇ ਕਾਰ ਦੇ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਕਰੇਟਾ ਫੇਰ
ਇਹ ਕਰੇਟਾ ਹੈ ਸਰ ਦੋ ਹਜ਼ਾਰ ਇੱਕੀ model, automatic diesel with sunroof, S X model ਹੈ।
S X।
ਇਹ ਸਿਰਫ ਤੇ ਸਿਰਫ ਪੰਤਾਲੀ ਹਜ਼ਾਰ ਚੱਲੀ ਹੈ ਵਿਦ ਸਰਵਿਸ ਰਿਕਾਰਡ।
ਠੀਕ ਹੈ,
ਇਹ ਕਾਰ ਆਪਾਂ ਦੇ ਦਾਂਗੇ ਸਰ ਤੇਰਾਂ ਲੱਖ ਅੱਸੀ ਹਜ਼ਾਰ ਰੁਪਏ ਦੀ,
ਤੇਰਾਂ ਲੱਖ ਅੱਸੀ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ, ਆਟੋਮੈਟਿਕ ਡੀਜ਼ਲ ਦੀ S X, ਵੱਡੇ ਸਨਰੂਫ ਵਾਲੀ ਕਰੇਟਾ, ਫੀਚਰਾਂ ਦੇ ਨਾਲ ਲੈਸ ਕਾਰ ਆ, ਸਾਰੇ ਫੀਚਰ ਆ ਜਾਂਦੇ ਨੇ ਇਹਦੇ ਵਿੱਚ।
ਆਟੋਮੈਟਿਕ ਡੀਜ਼ਲ
ਤੇ ਇਹਦੀ ਡਾਊਨ ਪੇਮੈਂਟ?
ਸਰ, ਅੱਸੀ ਤੋਂ ਪਚਾਸੀ ਪਰਸੈਂਟ ਦੀ ਲੋਨ ਕਰਾ ਦਾਂਗੇ ਆਪਾਂ ਇੱਥੇ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਟਾਟਾ ਦੀ ਹੈਰੀਅਰ।
ਹੈਰੀਅਰ, ਇਹ ਹੈਰੀਅਰ ਹੈ ਸਰ ਦੋ ਹਜ਼ਾਰ ਉੱਨੀ ਐਕਸਜ਼ੈਡ ਮੈਨੂਅਲ।
ਹਾਂ
ਇਹ ਉੱਨੀ ਦਾ ਟੌਪ ਮਾਡਲ ਸੀ ਸਰ।
ਠੀਕ ਹੈ, ਐਕਸ ਜ਼ੈਡ ਮੈਨੂਅਲ।
ਇਹ ਐਕਸਜ਼ੈਡ ਮੈਨੂਅਲ ਹੈ। ਇਹ ਤਕਰੀਬਨ ਚੱਲੀ ਹੈ ਸਰ ਲੱਖ ਦੇ ਅਰਾਊਂਡ ਕਾਰ।
ਠੀਕ ਹੈ ਜੀ। ਠੀਕ ਹੈ,
ਇਹ ਆਪਾਂ ਕਾਰ ਦੇ ਦਾਂਗੇ ਸਰ ਸਵਾ ਅੱਠ ਲੱਖ ਰੁਪਏ ਦੀ ਸਿਰਫ।
ਸਵਾ ਅੱਠ ਲੱਖ ਦੇ ਵਿੱਚ ਬਾਈ ਜੀ ਮੈਨੂਅਲ ਗੱਡੀ ਤੁਹਾਨੂੰ ਹੈਰੀਅਰ ਮਿਲ ਜੂ, ਕਰੋ check.
Top model X Z.
ਹੂੰ top model, push button start ਵਾਲੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਸਫਾਰੀ ਸਟ੍ਰੋਮ।
ਸਫਾਰੀ ਦੋ ਹਜ਼ਾਰ ਚੌਦਾਂ V X model, ਪਹਿਲੇ ਨਾਂ ਦੀ, ਸਿਰਫ ਪੰਜਾਹ ਹਜ਼ਾਰ ਚੱਲੀ ਕਿਲੋਮੀਟਰ ਦੀ ਗਰੰਟੀ ਹੋਊਗੀ ਕਾਰ ਦੀ।
ਠੀਕ ਹੈ।
ਕਾਰ ਕਿਤੋਂ ਪੇਂਟ ਹੋਵੇ, ਕਾਰ ਦੀ ਵਾਪਸੀ ਦੀ ਗਰੰਟੀ।
ਨੰਬਰ ਬਈ ਨਾਲ ਦੇਣਾ ਪਹਿਲਾਂ ਦੱਸ, ਮੈਂ ਤਾਂ ਹੀ ਪੁੱਛਿਆ ਨਾ।
ਨੰਬਰ ਨਾਲ ਨਹੀਂ ਦੇਣਾ ਬਾਈ, ਨੰਬਰ ਰਿਟੇਨ ਕਰ ਲਿਆ।
ਠੀਕ ਹੈ
ਬ੍ਰਾਂਡ ਨਿਊ ਕਾਰ ਹੈ, ਬ੍ਰਾਂਡ ਨਿਊ ਟਾਇਰ ਪਏ ਆ, ਪਹਿਲੀ ਵਾਰੀ ਟਾਇਰ ਪੈ ਗਏ ਨਵੇਂ।
ਜੀ, ਕਰੋ ਚੈੱਕ।
ਬਿਲਕੁਲ ਫਰੈਸ਼ ਕਾਰ ਹੈ ਸਰ, ਬਿਲਕੁਲ।
ਬਿਲਕੁਲ ਜੀ। ਤੇ ਰੇਟ ਕੀ ਹੈ ਇਹਦਾ?
ਇਹ ਕਾਰ ਆਪਾਂ ਦੇ ਦਾਂਗੇ ਸਰ ਛੇ ਲੱਖ ਰੁਪਏ ਦੀ।
ਛੇ ਲੱਖ ਦੀ। ਛੇ
ਹਾਂ, ਬ੍ਰਾਂਡ ਨਿਊ ਕਾਰ ਹੈ, ਬਿਲਕੁਲ ਫਰੈਸ਼।
ਮਾਨਤਾਨ ਤਾਂ ਹੋਊ ਛੇ ਲੱਖ ਚੋਂ।
ਮਾਨ ਤਾਨ ਕਰ ਦਾਂਗੇ ਬਾਈ ਤੁਹਾਡਾ।
ਠੀਕ ਹੈ ਵੀਰੇ, ਮਾਨਤਾਨ ਬਾਈ ਜੀ ਤੁਹਾਡਾ ਹੋ ਜੂ। ਅੱਗੇ ਬਾਈ ਜੀ ਫੋਰਚੂਨਰ ਵਾਈਟ ਕਲਰ ਦੇ ਵਿੱਚ, ਦੱਸਿਓ ਵੀਰੇ।
ਫੋਰਚੂਨਰ ਸਰ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪਹਿਲੇ ਨਾਂ ਦੀ, ਫੋਰ ਬਾਈ ਟੂ ਆਟੋਮੈਟਿਕ ਆ।
ਹੂੰ ਠੀਕ ਹੈ।
ਐਸਾ ਚੱਲੀ ਤਕਰੀਬਨ ਡੇਢ ਲੱਖ ਕਿਲੋਮੀਟਰ ਕਾਰ।
ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ ਸਰ ਤੇਈ ਲੱਖ ਨੱਬੇ ਹਜ਼ਾਰ ਰੁਪਏ ਦੀ ਆਪਾਂ।
ਤੇਈ ਲੱਖ ਨੱਬੇ ਹਜ਼ਾਰ ਦੀ,
ਅਠਾਰਾਂ ਮਾਡਲ, ਪਹਿਲੇ ਨਾਂ ਦੀ ਕਾਰ।
ਆਟੋਮੈਟਿਕ। ਲਓ ਜੀ, ਕਰੋ ਕੰਡੀਸ਼ਨ ਵਾਈਜ਼ ਬਾਈ ਜੀ, ਬਹੁਤ ਸਾਫ ਸੁਥਰੀ ਗੱਡੀ ਆ ਬਾਹਰੋਂ ਵੀ ਤੇ ਅੰਦਰੋਂ ਵੀ। ਤਿੰਨ ਤੋਂ ਚਾਰ ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਫੋਰਚੂਨਰ, ਇਹ ਕਿੰਨਾ ਮਾਡਲ ਹੈ?
ਇਹ ਫੋਰਚੂਨਰ ਹੈਗੇ ਸਰ ਦੋ ਹਜ਼ਾਰ ਸੋਲਾਂ ਮਾਡਲ, ਫੋਰ ਬਾਈ ਫੋਰ ਆਟੋਮੈਟਿਕ।
ਫੋਰ ਬਾਈ ਫੋਰ ਆਟੋ, ਸੋਲਾਂ ਮਾਡਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਦੂਜੇ ਨਾਂ ਦੀ ਕਾਰ ਹੈ ਬਾਈ, ਇਹ ਇਹ ਵੀ ਤਕਰੀਬਨ ਡੇਢ ਕੁ ਲੱਖ ਚੱਲੀ ਕਾਰ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਟਾਇਰ ਟੱਪਾ ਨਵਾਂ ਹੀ ਆ ਹਨਾ ਵੀਰੇ? ਠੀਕ ਹੈ, ਠੀਕ ਹੈ ਵੀਰੇ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਤੇ ਰੇਟ ਵੀਰੇ ਇਹਦਾ?
ਇਹ ਕਾਰ ਆਪਾਂ ਦੇ ਦਾਂਗੇ ਸਰ ਇੱਕੀ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਇੱਕੀ ਲੱਖ ਪਝੱਤਰ ਹਜ਼ਾਰ ਦੇ ਵਿੱਚ ਫੋਰ ਬਾਈ ਫੋਰ ਆਟੋ।
ਆਟੋ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਬਲੈਰੋ ਕਾਰ, ਦੱਸਿਓ ਜੀ।
ਬਲੈਰੋ ਦੋ ਹਜ਼ਾਰ ਬਾਈ B S six optional, ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ, ਪਹਿਲੇ ਨਾਂ ਦੀ ਕਾਰ, ਫੁੱਲ ਇੰਸ਼ੋਰਡ ਕਾਰ ਹੈ ਸਰ, ਬਿਲਕੁਲ ਨਵੇਂ ਅਲੋਏ ਟਾਇਰ ਲੱਗੇ ਕਾਰ ਨੂੰ।
ਹੂੰ ਜੀ।
ਇਹ ਆਪਾਂ ਕਾਰ ਦੇ ਦਾਂਗੇ ਸਰ ਨੌਂ ਲੱਖ ਰੁਪਏ ਦੀ।
ਨੌਂ ਲੱਖ ਦੀ B six optional top model, extra ਲਾਈਟਰਾਂ ਦੇ ਨਾਲ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ, ਸੀਟ ਕਵਰ ਨਵੇਂ ਹੈ।
top model, ਪੰਤਾਲੀ ਹਜ਼ਾਰ ਚੱਲੀ। ਹਾਂਜੀ
ਕੀ ਬਾਤ ਹੈ। ਠੀਕ ਹੈ ਵੀਰੇ। ਤੇ ਲੱਖ ਡੇਢ ਲੱਖ ਡਾਊਨ ਪੇਮੈਂਟ, ਬਾਕੀ ਲੋਨ ਹੋ।
ਸਰ, ਕੋਈ ਵੀ ਕਾਰ ਲੋਗੇ ਮੇਰੇ ਤੋਂ, ਤੁਹਾਨੂੰ ਅੱਸੀ ਤੋਂ ਪਚਾਸੀ ਪਰਸੈਂਟ ਦੀ ਫੰਡਿੰਗ ਕਰਾ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਚਿੱਟੇ ਰੰਗ ਦੇ ਵਿੱਚ ਸਕਾਰਪੀਓ।
ਸਕਾਰਪੀਓ ਦੋ ਹਜ਼ਾਰ ਸਤਾਰਾਂ ਛੇ ਪਲੱਸ, ਪਹਿਲੇ ਨਾਂ ਚੱਲ ਪਹਿਲੇ ਨਾਂ ਦੀ, ਸਵਾ ਲੱਖ ਕਿਲੋਮੀਟਰ ਚੱਲੀ ਸਿਰਫ।
ਹੂੰ
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਸਰ ਸਾਢੇ ਨੌਂ ਲੱਖ ਰੁਪਏ ਦੀ।
ਸਾਢੇ ਨੌਂ ਲੱਖ ਦੀ।
ਆਲ ਓਰੀਜਨਲ ਦੀ ਗਾਰੰਟੀ ਹੋਊਗੀ ਕਾਰ ਦੀ।
ਠੀਕ ਹੈ ਵੀਰੇ।
ਹਾਂਜੀ।
ਆਲ ਓਰੀਜਨਲ ਦੀ ਗਾਰੰਟੀ ਦੇ ਨਾਲ ਬਾਈ ਜੀ ਗੱਡੀ ਮਿਲੂ। ਕੰਡੀਸ਼ਨ ਚੈੱਕ ਕਰ ਲਓ, ਬਹੁਤ ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ। ਤੇ ਅੱਗੇ ਆ ਗਈ ਵੀਰੇ X U V
X U V ਸੱਤ ਸੌ ਹੈ ਸਰ, A X five ਦੇ ਵਿੱਚ ਆਟੋਮੈਟਿਕ ਵਿਦ ਪੈਨੋਰਾਮਿਕ ਸਨਰੂਫ ਵਾਲੀ।
A X five automatic.
ਹਾਂਜੀ, ਇਹ ਸਿਰਫ ਸੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੈ।
ਠੀਕ ਹੈ ਜੀ।
ਇਹ ਕਾਰ ਆਪਾਂ ਦੇ ਦਾਂਗੇ ਸਰ ਸਿਰਫ ਤੇ ਸਿਰਫ ਸ- ਸਵਾ ਸਤਾਰਾਂ ਲੱਖ ਰੁਪਏ ਦੀ।
ਸਵਾ ਸਤਾਰਾਂ ਲੱਖ ਦੀ, ਡੀਜ਼ਲ ਆ ਨਾ ਇਹ?
Diesel automatic.
ਹੂੰ ਲਓ ਜੀ, ਕਰੋ ਚੈੱਕ ਬਾਈ ਜੀ। ਤਿੰਨ ਤੋਂ ਚਾਰ ਲੱਖ ਰੁਪਏ ਲੈ ਆਇਓ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ ਜੇ ਤੁਹਾਡੀ ਪ੍ਰੋਫਾਈਲ ਵਧੀਆ। ਅੱਗੇ ਆ ਗਈ ਬਾਈ ਜੀ ਵੈਨਿਊ ਆਟੋਮੈਟਿਕ ਗੇਅਰ ਵਾਲੀ, ਦੱਸਿਓ ਵੀਰੇ।
ਇਹ ਵੈਨਿਊ ਦੋ ਹਜ਼ਾਰ ਉੱਨੀ ਮਾਡਲ ਟਰਬੋ ਦੇ ਵਿੱਚ ਹੈ।
ਠੀਕ ਹੈ।
ਇੱਕ ਪੁਆਇੰਟ ਪੰਜ ਇੰਜਨ ਆਂਦਾ ਹੈ, ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੈ, ਦੋ ਹਜ਼ਾਰ ਉੱਨੀ ਮਾਡਲ।
ਉੱਨੀ ਮਾਡਲ, ਚੱਲੀ ਸਿਰਫ ਪੱਚੀ ਹਜ਼ਾਰ।
ਹਾਂਜੀ, ਆਟੋਮੈਟਿਕ ਦੇ ਵਿੱਚ।
ਕੀ ਬਾਤ ਹੈ, ਉਹ ਵੀ ਆਟੋਮੈਟਿਕ ਗੇਅਰ ਦੇ ਵਿੱਚ। ਕਰੋ ਜੀ ਚੈੱਕ, ਪੁਸ਼ ਬਟਨ ਸਟਾਰਟ ਵਾਲੀ ਤੇ ਸਨਰੂਫ ਵਾਲੀ ਕਾਰ ਹੈ।
ਪੈਟਰੋਲ ਦੀ?
ਪੈਟਰੋਲ ਦੀ।
ਠੀਕ ਹੈ ਵੀਰੇ, ਤੇ ਰੇਟ ਕੀ ਇਹਦਾ?
ਇਹ ਕਾਰ ਆਪਾਂ ਦੇ ਦਾਂਗੇ ਸਰ ਸਵਾ ਸੱਤ ਲੱਖ ਰੁਪਏ ਦੀ।
ਸਵਾ ਸੱਤ ਲੱਖ ਦੀ ਬਾਈ ਜੀ ਗੱਡੀ ਮਿਲ ਜੂਗੀ, ਸਵਾ ਕੁ ਲੱਖ ਡਾਊਨ ਪੇਮੈਂਟ ਲੈ ਆਓ, ਛੇ ਲੱਖ ਦਾ ਲੋਨ ਹੋ ਜੂ। ਅੱਗੇ ਆ ਗਈ ਲੀਵਾ ਗੱਡੀ।
ਲੀਵਾ। ਮੋਸਟ ਡਿਮਾਂਡਿੰਗ ਕਾਰ ਹੈ ਸਰ, ਘੱਟ ਚੱਲੀ ਤਾਂ ਮਿਲਦੀ ਨਹੀਂ ਹੈ।
ਹੂੰ ਜੀ,
ਇਹ ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੈ, ਦੋ ਹਜ਼ਾਰ ਅਠਾਰਾਂ ਮਾਡਲ ਵੀ ਡੀ।
ਦੋ ਹਜ਼ਾਰ ਅਠਾਰਾਂ ਮਾਡਲ ਵੀ ਡੀ ਡੀਜ਼ਲ ਦੀ।
ਹਾਂਜੀ, ਡੀਜ਼ਲ ਦੀ।
ਠੀਕ ਹੈ ਜੀ, ਚੱਲੀ ਸਿਰਫ ਪੰਜਾਹ ਹਜ਼ਾਰ kilometre.
ਪੰਜਾਹ ਹਜ਼ਾਰ ਕਿਲੋਮੀਟਰ ਵਿਦ record, All original ਦੀ ਗਾਰੰਟੀ ਹੋਊਗੀ ਸਰ।
ਹੂੰ ਕੰਡੀਸ਼ਨ ਵਾਈਜ਼ ਬਹੁਤ ਸਾਫ ਸੁਥਰੀ ਗੱਡੀ ਆ। ਇਹਦਾ ਰੇਟ ਵੀਰੇ ਇਹਦਾ?
ਇਹ ਛੇ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਆਪਾਂ।
ਛੇ ਪੈਂਤੀ ਦੀ। ਠੀਕ ਹੈ ਜੀ, ਤੇ ਅੱਗੇ ਸਵਿਫਟ ਖੜੀ ਹੈ ਪਟਿਆਲਾ ਨੰਬਰ।
ਇਹ ਸਰ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੈਟਰੋਲ ਦੀ, V X I, ਛਿਆਹਠ ਹਜ਼ਾਰ ਚੱਲੀ ਹੈ, ਦੂਜੇ ਨਾਂ ਦੀ ਕਾਰ ਹੈ।
ਠੀਕ ਹੈ। ਹੂੰ
ਇਹ ਕਾਰ ਆਪਾਂ ਦੇ ਦਾਂਗੇ ਸਰ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਸਿਰਫ।
ਚਾਰ ਲੱਖ ਸੱਤਰ ਹਜ਼ਾਰ ਦੀ ਅਠਾਰਾਂ ਮਾਡਲ V X I, ਨਵੀਂ ਸ਼ੇਪ ਵਾਲੀ ਪੈਟਰੋਲ ਦੀ ਕਾਰ।
ਨਿਊ ਸ਼ੇਪ new.
ਕੰਡੀਸ਼ਨ ਚੈੱਕ ਕਰੋ ਬਾਈ ਜੀ, ਚੱਲੀ ਬਹੁਤ ਥੋੜੀ ਆ ਤੇ ਕੰਡੀਸ਼ਨ ਬਹੁਤ ਸਾਫ ਸੁਥਰੀ ਆ। ਚਾਰ ਸੱਤਰ ਦੀ ਗੱਡੀ ਮਿਲ ਜੂ।
ਦੋ ਮਿੰਟ।
ਚਾਰ ਲੱਖ ਦਾ ਲੋਨ ਕਰਾ ਦੋਗੇ ਜੇ ਤੇ?
ਕਰਾ ਦਾਂਗੇ ਸਰ, ਕਰਾ ਦਾਂਗੇ
ਸੱਤਰ ਹਜ਼ਾਰ ਰੁਪਇਆ ਲਿਆਓ ਬਾਈ ਜੀ ਡਾਊਨ ਪੇਮੈਂਟ। ਅੱਗੇ ਆ ਗਈ ਬਾਈ ਜੀ ਸਕਾਰਪੀਓ ਐਨ, ਸਿਰਫ ਇੱਕ ਮਹੀਨਾ ਪੁਰਾਣੀ ਕਾਰ। ਦੱਸਿਓ ਵੀਰੇ
ਸਰ। ਦੋ ਹਜ਼ਾਰ ਪੱਚੀ ਮਾਡਲ ਹੈ, ਸਿਰਫ ਪੰਜ ਹਜ਼ਾਰ ਕਿਲੋਮੀਟਰ ਚੱਲੀ ਹੈ, ਸਿਲੈਕਟ ਮਾਡਲ ਹੈ, Z eight select, ਆਟੋਮੈਟਿਕ ਚ ਡੀਜ਼ਲ।
ਜੀ। Z eight select. ਠੀਕ ਹੈ ਜੀ, ਆਟੋਮੈਟਿਕ ਕਾਰ ਆ ਬਾਈ, ਸਿਰਫ ਪੰਜ ਹਜ਼ਾਰ ਚੱਲੀ ਤੇ ਇੱਕ ਮਹੀਨਾ ਪੁਰਾਣੀ। ਜੀਓ ਲੈਂਡਰ ਵਾਲੇ ਟਾਇਰ ਪਏ ਹੋਏ ਨੇ ਯੋਕੋਹਾਮਾ ਦੇ, ਤੇ ਕੰਡੀਸ਼ਨ ਤਾਂ ਫਿਰ ਨਵੀਂ ਹੋਈ ਆ ਨਾ। ਕਰੋ ਚੈੱਕ ਵੀ, ਸੀਟਾਂ ਤੋਂ ਹਜੇ ਬਾਈ ਉਹਨਾਂ ਨੇ ਲਿਫਾਫੇ ਵੀ ਨਹੀਂ ਉਤਾਰੇ। ਤੇ ਵੀਰੇ ਕਿੰਨੇ ਦੀ ਦੇਣੀ ਹੈ ਗੱਡੀ?
ਇਹ ਕਾਰ ਆਪਾਂ ਦੇ ਦਾਂਗੇ ਸਰ ਸਵਾ ਉੱਨੀ ਲੱਖ ਰੁਪਏ ਦੀ।
ਸਵਾ ਉੱਨੀ ਲੱਖ ਦੀ।
ਹਾਂਜੀ,
ਲਓ ਜੀ, ਟੋਟਲ ਵੀਰੇ ਕਿੰਨੇ ਦਾ ਫਾਇਦਾ ਹੋ ਰਿਹਾ ਗਾਹਕ ਨੂੰ?
ਤਕਰੀਬਨ ਤਕਰੀਬਨ ਸਾਢੇ ਤਿੰਨ ਲੱਖ ਰੁਪਏ ਦਾ ਫਾਇਦਾ ਹੋ ਰਿਹਾ।
ਸਾਢੇ ਤਿੰਨ ਲੱਖ ਦਾ ਇੱਕ ਮਹੀਨੇ 'ਚ।
ਈਵਨ ਕਿ ਇਹਦਾ ਨੰਬਰ ਵੀ ਸਰ ਟੂ ਡਿਜਿਟ ਪੀ ਬੀ ਦਸ ਡਬਲ ਜ਼ੀਰੋ ਦਸ, ਉਹ ਵੀ ਨੰਬਰ ਨਾਲ ਦੇਵਾਂਗੇ ਆਪਾਂ।
ਜ਼ੀਰੋ ਜ਼ੀਰੋ ਦਸ ਨੰਬਰ ਜਿਹੜਾ ਲਵਾਇਆ ਹੈ।
ਹਾਂਜੀ ਹਾਂਜੀ, ਲਵਾਇਆ ਨੰਬਰ।
ਠੀਕ ਹੈ ਜੀ, ਤੇ ਅੱਗੇ ਆ ਗਈ ਬਾਈ ਜੀ ਐਸ ਕ੍ਰਾਸ।
ਐਸ ਕ੍ਰੋਸ ਹੈ ਸਰ, ਦੋ ਹਜ਼ਾਰ ਸੋਲਾਂ ਜੈਟਾ ਮਾਡਲ, ਲੱਖ ਚੱਲੀ ਆ।
ਠੀਕ ਹੈ,
ਇਹ ਕਾਰ ਆਪਾਂ ਦੇ ਦਾਂਗੇ ਸਿਰਫ ਤੇ ਸਿਰਫ ਸਵਾ ਚਾਰ ਲੱਖ ਰੁਪਏ ਦੀ ਡੀਜ਼ਲ ਦੇ ਵਿੱਚ।
ਡੀਜ਼ਲ ਦੇ ਵਿੱਚ ਜੈਟਾ ਮਾਡਲ ਆ ਬਾਈ ਜੀ, ਸਵਾ ਚਾਰ ਲੱਖ ਦੀ। ਕਰੋ ਚੈੱਕ ਜੀ, ਕੰਡੀਸ਼ਨ ਵਾਈਜ਼ ਸਾਫ ਸੁਥਰੀ ਕਾਰ ਹੈ। ਤੇ ਵੀਰੇ ਡਾਊਨ ਪੇਮੈਂਟ ਇਹਦੀ?
ਇਹਦੇ ਸਰ ਲੋਨ ਕਰਾ ਦਾਂਗੇ ਸਾਢੇ ਕੁ ਤਿੰਨ ਲੱਖ ਦਾ ਲੋਨ ਕਰਾ।
ਸਾਢੇ ਤਿੰਨ ਦਾ, ਪਝੱਤਰ ਹਜ਼ਾਰ ਰੁਪਇਆ ਲਿਓ ਬਾਈ ਜੀ ਡਾਊਨ ਪੇਮੈਂਟ ਦਾ। ਅੱਗੇ ਆ ਗਈ ਬਾਈ ਜੀ Honda Amaze car, number zero zero ਵੀਹ ਵੀਹ, ਦੱਸੋ।
ਵੀਹ ਹੋਂਡਾ ਅਮੇਜ਼ ਹੈ ਸਰ ਦੋ ਹਜ਼ਾਰ ਇੱਕੀ ਐਸ ਪੈਟਰੋਲ ਦੇ ਵਿੱਚ, ਇਹਦਾ ਵੀ ਟੂ ਡਿਜਿਟ ਨੰਬਰ ਨਾਲ ਹੈ।
ਠੀਕ ਹੈ,
ਆਪਾਂ ਕਾਰ ਦੇ ਦਾਂਗੇ ਸਿਰਫ ਸਿਰਫ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦੀ, ਸਿਰਫ ਵੀਹ ਹਜ਼ਾਰ ਚੱਲੀ,
ਸਿਰਫ ਵੀਹ ਹਜ਼ਾਰ ਚੱਲੀ, ਇੱਕੀ ਮਾਡਲ ਐਸ ਪੈਟਰੋਲ ਦੀ ਕਾਰ, ਪੇਡ ਨੰਬਰ ਦੇ ਨਾਲ।
ਪੈਟਰੋਲ ਦੇ ਵਿੱਚ,
ਰੇਟ ਵੀਰੇ?
ਪੰਜ ਲੱਖ ਪਚਾਸੀ ਹਜ਼ਾਰ ਰੁਪਏ।
ਪੰਜ ਪਚਾਸੀ ਦੀ, ਪਚਾਸੀ ਡਾਊਨ ਪੇਮੈਂਟ ਲੈ ਆਇਓ, ਬਾਕੀ ਲੋਨ ਹੋ ਜੂ। ਅੱਗੇ ਆ ਗਈ ਐਮ ਜੀ ਦੀ ਹੈਕਟਰ ਕਾਰ,
ਐਮ ਜੀ ਹੈਕਟਰ ਹੈ, ਇੱਕੀ ਮਾਡਲ, ਸ਼ਾਰਪ ਡੀਜ਼ਲ, ਪੰਜ ਸੀਟਰ ਦੇ ਵਿੱਚ, Top model.
ਸ਼ਾਰਪੇ ਟੌਪ ਮਾਡਲ ਆ ਗਿਆ। ਠੀਕ ਹੈ ਜੀ,
ਅਲੋਏ ਹੈ ਬਿਲਕੁਲ ਫਰੈਸ਼ ਨੇ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਰਿਕਾਰਡ ਨਾਲ।
ਹਾਂਜੀ ਹਾਂਜੀ,
ਕੀ ਬਾਤ ਹੈ, ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ ਜੀ, ਟੌਪ ਮਾਡਲ ਗੱਡੀ ਹੈ। ਕਰੋ ਜੀ ਚੈੱਕ। ਤੇ ਵੀਰੇ ਰੇਟ?
ਇਹ ਕਾਰ ਆਪਾਂ ਦੇ ਦਾਂਗੇ ਸਰ ਬਾਰਾਂ ਲੱਖ ਪੈਂਹਠ ਹਜ਼ਾਰ ਰੁਪਏ ਦੀ, ਪਹਿਲੇ ਨਾਂ ਦੀ ਕਾਰ।
ਬਾਰਾਂ ਲੱਖ ਪੈਂਹਠ ਹਜ਼ਾਰ ਦੀ ਪਹਿਲੇ ਨਾਂ ਦੀ ਕਾਰ, ਚੱਲੀ ਚਾਲੀ ਹਜ਼ਾਰ।
ਹਾਂਜੀ।
ਠੀਕ ਹੈ ਜੀ, ਅੱਗੇ ਆ ਗਈ ਇਨੋਵਾ ਕ੍ਰਿਸਟਾ
ਇਨੋਵਾ ਕ੍ਰਿਸਟਾ ਦੋ ਹਜ਼ਾਰ ਸੋਲਾਂ ਵੀਹ, ਇਹ ਇੱਕ ਲੱਖ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਭਾਈ, ਪਹਿਲੇ ਨਾਂ ਤੇ ਕਾਰ ਹੈ।
ਜੀ। ਠੀਕ ਹੈ,
ਇਹ ਆਪਾਂ ਕਾਰ ਦੇ ਦਾਂਗੇ ਗਿਆਰਾਂ ਲੱਖ ਨੱਬੇ ਹਜ਼ਾਰ ਰੁਪਏ ਦੀ।
ਗਿਆਰਾਂ ਨੱਬੇ ਦੀ।
ਹਾਂਜੀ, ਵੀਹ ਮਾਡਲ ਹੈ, ਪਹਿਲੇ ਨਾਂ ਤੇ।
ਹੂੰ ਵੀ ਵੇਰੀਐਂਟ ਬਾਈ ਜੀ, ਕਰੋ ਚੈੱਕ, ਗਿਆਰਾਂ ਨੱਬੇ ਦੀ ਕਾਰ ਮਿਲ ਜੂ, ਦੋ ਢਾਈ ਲੱਖ ਰੁਪਈਆ ਲੈ ਆਇਓ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ। ਕੋਈ ਵੀ ਕਾਰ ਲੈਣੀ ਆ ਬਾਈ, ਤੁਸੀਂ ਆਉਣਾ GUJRAL MOTORS LUDHIANA ਸ਼ਹਿਰ, ਬਿਗ ਕਾਰ ਬਾਜ਼ਾਰ ਦੇ ਅੰਦਰ।
LUDHIANA.
ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਸਾਈ ਪਾ ਕੇ ਗੱਡੀ ਬੁੱਕ ਹੋ ਜੂ। ਬਸ ਇੱਕ ਕੰਮ ਕਰਨਾ, ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।